ਸਾਰੇ ਅੰਦੋਲਨ ਚੋਂ ਕੀ ਨਿਕਲਿਆ? ਭਾਨਾ ਸਾਡਾ ਬੰਦਾ ਸੀ, ਅਸੀਂ ਉਹ ਛਡਾਉਣ ਦਾ ਪ੍ਰਬੰਧ ਕਰ ਲਿਆ। ਇਹ ਸਾਰੇ ਕਹੇ ਦਾ ਕਮਾਂਡਰ ਕੌਣ ਆ? ਲੱਖਾ ਸਿਧਾਣਾ। ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ। ਬੀਬੀ ਆਪਣੀ ਮੰਤਰੀ ਆ, ਉਹਦਾ ਇੱਕ ਇੰਟਰਵਿਊ ਆ, ਕਹਿੰਦੀ ਡ੍ਰੀਮ ਲੈਂਡ ਆ ਇਹ ਕੇਜਰੀਵਾਲ ਦੀ ਪੰਜਾਬ। ਇਹ ਇੱਥੇ ਪੁਲਿਸ ਵੀ ਉਹਦੇ ਹੱਥ 'ਚ ਹੋਊ, ਉਹ ਵਿਰੋਧੀਆਂ ਨੂੰ ਵੀ ਸਬਕ ਸਿਖਾਊ। ਤੇ ਵਿਰੋਧੀ ਜੋ ਇਹਨਾਂ ਨੇ ਮੰਨੇ, ਉਹਨਾਂ ਨੇ ਕੱਲੇ ਕੱਲੇ ਦਾ ਜੇ ਤੁਸੀਂ ਕਹਿ ਲਓ ਦਿੱਲੀੋਂ ਬੱਗਾ ਚੱਕਿਆ, ਕੀ ਬਣੀ ਇਹਨਾਂ ਨਾਲ? bhagwant mann ਨੇ ਉਦੋਂ ਕਿਹਾ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। bhagwant mann ਖੁਦ ਇਹੀ ਜਿਹੀ ਹਾਲਤ ਪੈਦਾ ਕਰ ਰਿਹਾ, ਮੈਨੂੰ ਡਰ ਲੱਗਦਾ, ਕਿਉਂਕਿ ਦੂਜੀਆਂ ਪਾਰਟੀਆਂ ਦੇ ਤਾਂ ਲੀਡਰ ਸੀ, ਜੰਮੇ ਹੋਏ ਸੀ, ਉਹਨਾਂ ਦਾ ਪਾਰਟੀ ਤੰਤਰ ਸੀ, ਇਹਨਾਂ ਦੇ ਪੱਲੇ ਕੁਛ ਹੈ ਨਹੀਂ। ਤੇ ਡਲੇ ਨਾ ਚੱਲਣ ਲੱਗ ਜਾਣ, ਇਹਨਾਂ ਨੂੰ ਕੰਧ ਤੇ ਲਿਖੇ ਪੜ੍ਹਨਾ ਚਾਹੀਦਾ। ਕੇਸ ਦਰਜ ਹੋਇਆ ਲੁਧਿਆਣੇ, ਮੈਂ ਕਹਿੰਦਾ ਲੁਧਿਆਣੇ ਵਾਲੀ ਪੁਲਿਸ ਆਉਂਦੀ, ਉਹਨੂੰ ਫੜ ਕੇ ਲੈ ਜਾਂਦੀ, ਗੱਲ ਸਮਝ ਆਉਂਦੀ ਸੀ ਨਾ। ਬਰਨਾਲਾ ਥਾਣੇ ਦੀ ਪੁਲਿਸ ਬੁਲਾਉਂਦੀ ਹੈ ਭਾਨੇ ਨੂੰ ਵੀ ਭਾਈ ਐਸਐਸਪੀ ਸਾਹਿਬ ਤੈਨੂੰ ਮਿਲਣਾ ਚਾਹੁੰਦਾ, ਤੈਨੂੰ ਖਤਰਾ ਤੇਰੀ ਜਾਨ ਨੂੰ, ਕੋਈ ਤੇਰਾ ਨੁਕਸਾਨ ਕਰਨ ਨੂੰ ਫਿਰਦਾ। ਉਹਨੂੰ ਲੁਧਿਆਣੇ ਪਹੁੰਚਾ ਦਿੰਦੇ ਨੇ। ਲੁਧਿਆਣੇ ਪਹੁੰਚਾ ਕੇ ਫਿਰ ਇੱਕ ਪ੍ਰਚਾਰ ਹੁੰਦਾ ਵੀ ਉਹ ਤੇ ਤਸ਼ੱਦਦ ਕੀ ਹੋਇਆ। ਤੁਸੀਂ ਉਹਦੀ ਬਾਡੀ ਲੈਂਗੁਏਜ ਦੇਖੀ ਆ, ਉਹ ਤੇ ਲੱਗਦਾ ਕੋਈ ਤਸ਼ੱਦਦ ਵਾਲੀ ਗੱਲ? ਮੈਨੂੰ ਸੀਆਈਏ ਸਟਾਫ ਬਠਿੰਡੇ ਫੜਿਆ ਸੀ, ਪੁਲਿਸ ਵਾਲੇ ਮੋਢਿਆਂ ਦੇ ਹੇਠਾਂ ਹੱਥ ਦੇ ਕੇ ਮੈਨੂੰ ਅਦਾਲਤ 'ਚ ਪੇਸ਼ ਕੀਤਾ ਸੀ, ਤੁਰਿਆ ਨਹੀਂ ਜਾਂਦਾ ਸੀ। ਉਹਨਾਂ ਨੇ ਨਾਲ ਦੀ ਨਾਲ ਹੋਰ ਕੇਸ ਕਰਤੇ। ਚਲੋ ਫੇਰ ਵੀ ਬੜਾ ਰੌਲਾ ਨਾ ਪਿਆ, ਫਿਰ ਇੱਕ ਚੀਨੀ ਚੋਰੀ ਦਾ ਪਾਤਾ ਵੀ ਲੋਕਾਂ ਨੂੰ ਐਂ ਲੱਗੇ ਵੀ ਯਾਰ ਆਹ ਤਾਂ ਜਮੀ ਉਹ ਧੱਕਾ ਨਾ ਜੀ। ਸਾਰੇ ਕੇਸ ਪੁਲਿਸ ਨੇ ਦਰਜ ਕਰਾਇਆ ਇੱਕ ਹੋ ਹੱਲਾ ਮਚਾਉਣ ਲਈ। ਉਹ ਹੋ ਹੱਲਾ ਮੱਚ ਗਿਆ ਤੇ ਪੁਲਿਸ ਇਹ ਕਹਿ ਰਹੀ ਹੈ ਅਸੀਂ ਵਾਪਸ ਕਰਾ ਲਾਂਗੇ। ਪੁਲਿਸ ਰਾਜ ਵੱਲ ਵੱਧ ਰਿਹਾ। ਭਾਨਾ ਸਿੱਧੂ ਠੀਕ ਆ, ਇਹ ਤਾਂ ਲੱਖਾ ਵੀ ਕਹਿੰਦਾ ਵੀ ਬਦਮਾਸ਼ੀ ਘੋਟਦਾ ਉਹ, ਉਹਦੀ ਬੋਲੀ ਗਲਤ ਆ, ਗਾਲਾਂ ਕੱਢਣ ਲੱਗ ਜਾਂਦਾ। ਜਿਹਦੇ ਉਹਨੇ ਪੈਸੇ ਮੁੜਾਤੇ ਉਹਦੇ ਖਾਤਰ ਤਾਂ ਉਹ ਹੀਰੋ ਆ ਨਾ। ਪੁਲਿਸ ਨੇ ਝੂਠੇ ਕੇਸ ਦਰਜ ਕੀਤੇ ਨੇ। ਮੈਂ ਕਹਿੰਦਾ ਲੋਕ ਸੱਤੇ ਪਏ ਨੇ, ਲੋਕ ਅੱਕੇ ਪਏ ਨੇ, ਲੋਕ ਆ ਗਏ, ਸਰਕਾਰ ਹਾਰ ਗਈ ਹਿਸਾਬ ਨਾਲ, ਪਰ ਜੋ ਕਰੋੜਾਂ ਲੱਖਾਂ ਰੁਪਏ ਦੀ ਸ਼ਕਤੀ ਵੇਸਟ ਹੋਈ, ਪੈਸਾ ਵੇਸਟ ਹੋਇਆ, ਉਹਦੇ ਲਈ ਜ਼ਿੰਮੇਵਾਰ ਕੌਣ ਆ? ਪੁਲਿਸ ਮਾਫੀ ਮੰਗੇ, ਡੀਜੀਪੀ ਮਾਫੀ ਮੰਗੇ, ਜਾਂ ਜਿਹੜੇ ਉੱਥੇ ਅਧਿਕਾਰੀ ਗਏ ਸੀ ਵੀ ਧੱਕਾ ਹੋਇਆ ਭਾਨੇ ਨਾਲ ਜੀ, ਗਲਤ ਕੇਸ ਦਰਜ ਕੀਤੇ ਆ, ਅਸੀਂ ਮਾਫੀ ਮੰਗਦੇ ਆ, ਜਿਨ੍ਹਾਂ ਨੇ ਗਲਤ ਦਰਜ ਕੀਤੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਊ। ਹੁਣ ਆਹ ਕੀ ਗੱਲ ਜੀ, ਭਾਨਾ ਫੜ ਲਿਆ, ਭਾਨਾ ਛਡਾ ਲਿਆ। ਇਹ ਕਹਿੰਦਾ ਸਤਨਾਮ ਦਾਊ ਆ ਇੱਥੇ, ਉਹ ਵੀ ਇਹ ਕੰਮ ਕਰਦਾ, ਉਹਦਾ ਕਦੇ ਰੌਲਾ ਨਹੀਂ ਪਿਆ ਨਾ। ਉਹਦੀ ਅੱਜ ਇੰਟਰਵਿਊ ਸੁਣਿਆ ਸੀ, ਕਹਿੰਦਾ 200 ਕਰੋੜ ਤੋਂ ਵੱਧ ਰੁਪਏ ਅਸੀਂ ਵਾਪਸ ਕਰਾਏ ਨੇ। ਮੈਂ ਕਿਸੇ ਦੇ ਦਫ਼ਤਰ 'ਚ ਨਹੀਂ ਗਿਆ, ਕਿਸੇ ਨੂੰ ਧਮਕੀ ਨਹੀਂ ਦਿੱਤੀ। ਲੱਖੇ ਸਿਧਾਣੇ ਨੂੰ ਕਿਉਂ ਪੁੱਛਦੇ ਆ, ਤੂੰ ਇੱਥੇ ਕਿਵੇਂ ਪਹੁੰਚ ਗਿਆ? ਕਹਿੰਦਾ ਕਮਾਂਡਰ ਨੂੰ ਤਾਂ ਪਹੁੰਚਣਾ ਹੀ ਹੁੰਦਾ, ਫਿਰ ਆਪਦੇ ਆਪ ਨੂੰ ਕਮਾਂਡਰ ਵੀ ਐਲਾਨਤਾ।
ਬੜੇ ਲੋਕ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ, ਪਰ ਕੁਝ ਲੋਕ ਜਿਹੜੇ ਉੱਥੇ ਪਹੁੰਚੇ ਸੀ ਕਹਿੰਦੇ ਠੀਕ ਹੈ ਬਾਈ ਨੇ ਜਿਵੇਂ ਕਹਿ ਦਿੱਤਾ ਸਾਨੂੰ।
ਮੈਂ ਕਹਿਣਾ ਹੁੰਦਾ ਵੀ ਇਹਨਾਂ ਦੇ ਨਾ ਰੰਨਾ ਨਾ ਕੰਨਾ, ਇਹ ਪੰਜਾਬੀ ਦਾ ਮੁਹਾਵਰਾ। ਜਥੇਬੰਦੀ ਨਹੀਂ, ਕੋਈ ਜਵਾਬਦੇਹੀ ਨਹੀਂ। ਜੋ ਬਾਈ ਨੇ ਕਹਿਤਾ ਤੇਰੇ ਨਾਲ ਆ, ਬਾਈ ਕੱਲ੍ਹ ਨੂੰ ਹੋਰ ਪੁੱਟ। ਇਹੀ ਗੱਲ ਤਾਂ ਪਹਿਲਾਂ ਨਿਬੜੀ ਸੀ ਵੀ ਨਵਾਂ ਕੇਸ ਨਹੀਂ ਪਊਗਾ, ਬਾਕੀ ਚੋਂ ਜ਼ਮਾਨਤਾਂ ਕਰਾ ਲਓ। ਕੇਸ ਝੂਠੇ ਨੇ, ਜ਼ਮਾਨਤਾਂ ਕਰਾ ਲੈਂਦੇ ਤੁਸੀਂ, ਮੁੜ ਕੇ ਕੇਸ ਰੱਦ ਹੋ ਜਾਂਦੇ। ਨਿਕਲਿਆ ਕੀ ਸਾਰੇ ਕਾਸੇ ਚੋਂ? ਇੱਕ ਵਰੋਲਾ ਸੀ ਨਾ ਜੀ। ਹੁਣ ਨੌਜਵਾਨੀ ਕੋਲੇ ਤਾਕਤ ਬਹੁਤ। ਕੇਂਦਰ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਸਾਂਝਾ ਏਜੰਡਾ ਵੀ ਪੰਜਾਬ 'ਚ ਕੋਈ ਸਿਆਸੀ ਵਰਤਾਂਤ ਨਾ ਹੋਵੇ, ਤੰਤਰ ਦਾ ਫੇਲ ਹੋਣਾ, ਸਿਆਸਤਦਾਨਾਂ ਦਾ ਫੇਲ ਹੋਣਾ, ਇਸੇ ਕਰਕੇ ਫਿਰ ਲੱਖੇ ਸਿਧਾਣੇ ਤੇ ਭਾਨੇ ਸਿੱਧੂ ਵਰਗੇ ਆਉਂਦੇ ਨੇ।
ਪੰਜਾਬ ਦੀ ਰਾਜਨੀਤੀ ਦਿਲਚਸਪ ਹੁੰਦੀ ਜਾ ਰਹੀ ਹੈ। ਉਹਦੇ ਕਾਰਨ ਹੋਰ ਵੀ ਕਈ ਨੇ, ਪਰ ਇੱਕ ਕਾਰਨ ਇਹ ਹੈ ਕਿ ਵੋਟਾਂ ਵਾਲੀ ਰਾਜਨੀਤੀ ਬੜੀ ਨਜ਼ਰ ਆ ਰਹੀ ਹੈ ਲੀਡਰਾਂ ਨੂੰ, ਚਾਹੇ ਉਹ ਨਵੇਂ-ਨਵੇਂ ਬਣੇ ਲੀਡਰ ਨੇ, ਚਾਹੇ ਪੁਰਾਣੇ ਖੁੰਡ ਨੇ। ਆਗਾਮੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਜੋ ਮਾਹੌਲ ਬਣਿਆ ਜਾਂ ਬਣਾਇਆ ਜਾ ਰਿਹਾ, ਇਸ ਪਿਛਲੇ ਕਾਰਨ ਕੀ ਨੇ, ਇਹ ਸਾਰੇ ਕਾਸੇ ਦੀ ਪੜਚੋਲ ਕਰਾਂਗੇ। ਸੰਗਰੂਰ 'ਚ ਕੋਟ ਦੁੰਨੇ ਵਾਇਆ ਭਾਨਾ ਸਿੱਧੂ ਇਕੱਠ ਹੋਇਆ, ਉਸ ਦੇ ਨਾਲ ਜੁੜੀ ਰਾਜਨੀਤੀ ਕਿੰਨੀ ਕੁ ਆ, ਕੌਣ ਕਿਸ ਦੇ ਨਾਲ ਮਿਲਿਆ ਹੋਇਆ, ਇਹ ਸਾਰੀਆਂ ਗੱਲਾਂ ਦੀ ਪੜਚੋਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਗੱਲ ਦੇ ਉੱਤੇ ਪੂਰੇ ਵਿਸਥਾਰ ਦੇ ਸਹਿਤ ਆਪਣੀ ਸਮਝ ਮੁਤਾਬਕ ਚਾਨਣਾ ਪਾਉਣਗੇ malwinder singh malhi ਜੀ ਸਾਡੇ ਨਾਲ ਨੇ। ਮਾਲੀ ਸਾਹਿਬ, ਚਰਚਾਵਾਂ ਬਹੁਤ ਨੇ, ਹਾਲਾਂਕਿ ਤੁਸੀਂ ਪਹਿਲਾਂ ਵੀ ਬੜੀਆਂ ਟਿੱਪਣੀਆਂ ਲਿਖ ਕੇ ਬੋਲ ਕੇ ਕਰ ਚੁੱਕੇ ਹੋ। ਪਹਿਲਾ ਸਵਾਲ ਇਹ ਹੈ ਕਿ ਪੰਜਾਬ ਦੀ ਜਿਹੜੀ ਰਾਜਨੀਤੀ ਘੁੰਮ ਰਹੀ ਹੈ, ਚਾਹੇ ਉਹ ਸੰਗਰੂਰ ਦੇ ਵਿੱਚ ਜੋ ਕੁਝ ਹੋਇਆ ਜਾਂ ਹੋਰ ਪਾਸੇ ਹੋ ਰਿਹਾ, ਸਭ ਤੋਂ ਪਹਿਲਾਂ ਨਜ਼ਰ ਕੀ ਆ ਰਿਹਾ, ਇਹਦੇ ਵਿੱਚ ਕੌਣ-ਕੌਣ ਸ਼ਾਮਲ ਹੈ ਤੇ ਕੌਣ-ਕੌਣ ਗੇਮ ਤੋਂ ਬਾਹਰ ਨਜ਼ਰ ਆਉਂਦਾ?
ਦੇਖੋ ਜੀ, ਮੈਨੂੰ ਇਹ ਮਹਿਸੂਸ ਹੁੰਦਾ ਵੀ ਪੰਜਾਬ ਦੇ ਵਿੱਚ ਜਿਹੜਾ ਸੰਕਟ ਪੈਦਾ ਹੋਇਆ, ਜੋ ਮਾਫੀਆ ਪੈਦਾ ਹੋਇਆ, ਉਹ ਨੀਤੀਆਂ ਕਰਕੇ ਫੈਸਲਾ ਹੋਇਆ, ਪੈਦਾ ਹੋਇਆ, ਨੀਤੀਆਂ ਕਰਕੇ ਪੈਦਾ ਹੋਇਆ। ਚਾਹੇ ਉਹ ਤੁਸੀਂ ਰੇਤ ਮਾਫੀਆ, ਸੈਂਡ ਮਾਫੀਆ, ਸ਼ਰਾਬ ਮਾਫੀਆ, ਜਿੰਨਾ ਮਰਜ਼ੀ ਨਾਂ ਲੈ ਲਓ। ਇਸੇ ਤਰ੍ਹਾਂ ਦਾ ਇਮੀਗ੍ਰੇਸ਼ਨ ਮਾਫੀਆ ਇੱਕ ਜਿਹੜਾ ਵੱਡੀ ਪੱਧਰ ਤੇ, ਇੱਕ ਤਾਂ ਪੰਜਾਬ ਬਾਹਰ ਜਾ ਰਿਹਾ, ਉਸ ਨਾਂ ਤੇ ਉਹਨਾਂ ਦੀ ਲੁੱਟ ਹੋ ਰਹੀ ਹੈ ਤੇ ਇਹਨਾਂ ਨੂੰ ਰੈਗੂਲੇਟ ਕਰਨ ਵਾਲੀ ਕੋਈ ਤਾਕਤ ਨਹੀਂ ਹੈ। ਇਹਨਾਂ ਦਾ ਪੁਲਿਸ ਨਾਲ ਵੀ ਗੱਠ ਜੋੜਾ, ਸਿਆਸਤਦਾਨਾਂ ਨਾਲ ਵੀ ਗੱਠ ਜੋੜਾ। ਜਦੋਂ ਤੰਤਰ ਕੋਈ ਇਹਨਾਂ ਨੂੰ ਰਾਹਤ ਨਹੀਂ ਦਿੰਦਾ, ਮੈਂ ਇਹ ਨਹੀਂ ਕਹਿੰਦਾ ਵੀ ਬੰਦਿਆਂ ਦੀ ਗਲਤੀਆਂ ਨਹੀਂ ਹੋਣਗੀਆਂ, ਕਿਉਂਕਿ ਕਈ ਵਾਰ ਬੰਦੇ ਸ਼ਰਤਾਂ ਪੂਰੀਆਂ ਨਹੀਂ ਕਰਦੇ। ਉਹ ਕਹਿੰਦੇ ਨੇ ਪੈਸਿਆਂ ਦਾ ਸਰਟੀਫਿਕੇਟ ਇੰਨੇ ਚਾਹੀਦੇ ਨੇ, ਸਾਡੇ ਕੋਲ ਹੈ ਨਹੀਂ। ਉਹ ਕਹਿੰਦੇ ਬੈਂਕ ਸਟੇਟਮੈਂਟ ਅਸੀਂ ਬਣਾ ਦਾਂਗੇ, ਜਾਲੀ ਫਰਦਾਂ ਵੀ ਦੇ ਦਾਂਗੇ, ਕੁਝ ਹੋਰ ਵੀ ਇਹ ਕਰ ਦਾਂਗੇ। ਉਹ ਚੋਂ ਕੋਈ ਲੰਘ ਜਾਂਦੇ ਆ, ਕੋਈ ਫਸ ਜਾਂਦੇ ਆ। ਮਤਲਬ ਉਹਦਾ ਫਿਰ ਇਹ ਲਾਹਾ ਲੈਂਦੇ ਆ ਵੀ ਸਾਡੀ ਕੀ ਗਲਤੀ ਆ, ਤੁਹਾਡੀ ਗਲਤੀ ਕਰਕੇ ਹੋਇਆ। ਜਿਵੇਂ ਹੁਣ ਇੱਕ ਕੇਸ ਇਹ ਸੀ ਵੀ ਮੁੰਡਾ ਬਾਹਰੋਂ ਜਾ ਕੇ ਮੁੜਿਆ ਆ ਕਾਲਜ ਦੇ ਵਿੱਚੋਂ, ਉਹ ਵੀ ਆ ਕੇ ਕਹਿੰਦਾ ਮੈਨੂੰ ਪੈਸੇ ਵਾਪਸ ਦਵਾਓ। ਸੋ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਨੀਤੀਗਤ ਸੰਕਟ ਆ। ਕੋਈ ਵੀ ਮਸਲਾ ਲੈ ਲਓ ਤੁਸੀਂ, ਹੁਣ ਤੁਸੀਂ ਨੀਤੀਗਤ ਜਾਂ ਫੈਸਲਿਆਂ ਦਾ ਫੋਕਸ ਕਰਨ ਦੀ ਥਾਂ ਵੀ ਇਮੀਗ੍ਰੇਸ਼ਨ ਜਿਹੜੀ ਲੁੱਟ ਕਰ ਰਿਹਾ, ਸਰਕਾਰ ਇਹਨੂੰ ਰੈਗੂਲੇਟ ਕਿਵੇਂ ਕਰ ਰਹੀ ਆ, ਕੀ ਲਾਇਸੈਂਸ ਨੇ, ਕੀ ਸ਼ਰਤਾਂ ਨੇ, ਕੀ ਜਵਾਬਦੇਹੀ ਆ, ਪੈਸਾ ਇੱਕ ਨੰਬਰ 'ਚ ਜਾਂਦਾ, ਦੋ ਨੰਬਰ 'ਚ ਜਾਂਦਾ, ਕਿੱਥੇ ਜਾਂਦਾ, ਕਿਹੜਾ ਮੁੜਦਾ ਨਹੀਂ ਮੁੜਦਾ। ਹਜ਼ਾਰਾਂ ਲੋਕ ਨੇ ਬਾਈ ਜਿਹੜੇ ਫਸੇ ਹੋਏ ਨੇ। ਭਾਨਾ ਸਿੱਧੂ ਨੇ ਇਹ ਜਦੋਂ ਤੰਤਰ ਫੇਲ ਹੋ ਜੇ ਨਾ ਜੀ, ਉਦੋਂ ਫਿਰ ਉਹ ਹੀਰੋ ਦੀ ਤਲਾਸ਼ 'ਚ ਨੇ। ਭਾਨਾ ਸਿੱਧੂ ਠੀਕ ਆ, ਇਹ ਤਾਂ ਲੱਖਾ ਵੀ ਕਹਿੰਦਾ ਵੀ ਬਦਮਾਸ਼ੀ ਘੋਟਦਾ ਉਹ, ਉਹਦੀ ਬੋਲੀ ਗਲਤ ਆ, ਗਾਲਾਂ ਕੱਢਣ ਲੱਗ ਜਾਂਦਾ, ਉਹਦੀਆਂ ਕਿੰਨੀਆਂ ਵੀਡੀਓ ਵੀ ਸਾਹਮਣੇ ਆ ਗਈਆਂ। ਪਰ ਬਾਈ ਜੀ, ਜਿਹਦੇ ਉਹਨੇ ਪੈਸੇ ਮੁੜਾਤੇ ਉਹਦੇ ਖਾਤਰ ਤਾਂ ਉਹ ਹੀਰੋ ਆ ਨਾ, ਉਹਦੇ ਖਾਤਰ ਤਾਂ ਉਹੀ ਆ ਵੀ ਮੇਰਾ ਵੀ ਇਹਨੇ ਮੁਕਤ ਕਰ। ਹੁਣ ਭਾਨੇ ਸਿੱਧੂ ਹੋਰਾਂ ਕੋਲੇ ਲੋਕ ਮਸਲੇ ਹੱਲ ਕਰਾਉਣ ਕਿਉਂ ਜਾਂਦੇ ਆ? ਕਿਉਂਕਿ ਤੰਤਰ ਫੇਲ ਹੋ ਗਿਆ, ਰਲ ਗਿਆ, ਕਿਸੇ ਮਸਲੇ ਦਾ ਹੱਲ ਨਹੀਂ ਕਰਦਾ, ਜਵਾਬ ਨਹੀਂ ਦਿੰਦਾ। ਪਰ ਅਫਸੋਸ ਦੀ ਗੱਲ ਇਹ ਆ ਵੀ ਨੀਤੀਗਤ ਮਾਮਲੇ ਤੇ ਕੋਈ ਲੜਾਈ ਜਾਂ ਕੋਈ ਫੈਸਲਾ ਨਹੀਂ ਹੋ ਰਿਹਾ।
ਕਿਸਾਨ ਅੰਦੋਲਨ ਨੇ ਲੋਕਾਂ ਨੂੰ ਇੱਕ ਸਮਰੱਥਤਾ ਬਣਾਤਾ ਵੀ ਲੜਿਆ ਵੀ ਜਾ ਸਕਦਾ, ਸਰਕਾਰਾਂ ਨੂੰ ਪਿੱਛੇ ਵੀ ਹਟਾਇਆ ਜਾ ਸਕਦਾ। ਆਪਣੇ ਆਪ ਮੱਤੇ ਵੜੇ ਦਾ ਸੀ, ਲੋਕਾਂ ਨੇ ਵਾਪਸ ਕਰਾ ਲਿਆ। ਜੀਰਾ ਖੰਡ ਮਿੱਲ ਬੰਦ ਆ ਤੁਹਾਡੇ ਸਾਹਮਣੇ, ਤੇ ਆਹ ਵੀ ਕਿੱਡਾ ਵੱਡਾ ਉਧਾਰ ਆ, ਮਤਲਬ ਆਧਾਰ ਆ। ਹੁਣ ਲੋਕ ਆਪ ਮੁਹਾਰੇ ਜਾ ਰਹੇ ਨੇ, ਪਰ ਸਾਡੀ ਸਮੱਸਿਆ ਹੈ ਵੀ ਲੋਕਾਂ ਦੇ ਸਾਹਮਣੇ ਮੰਤਵ ਨਹੀਂ ਸਪਸ਼ਟ। ਵਕਤੀ ਆ ਗੱਲ, ਵਕਤੀ ਗੱਲ ਹੋ ਗਈ। ਹੁਣ ਆਹ ਸਾਰੇ ਅੰਦੋਲਨ ਚੋਂ ਕੀ ਨਿਕਲਿਆ? ਭਾਨਾ ਸਾਡਾ ਬੰਦਾ ਸੀ, ਅਸੀਂ ਉਹ ਛਡਾਉਣ ਦਾ ਪ੍ਰਬੰਧ ਕਰ ਲਿਆ। ਇਹ ਸਾਰੇ ਕਹੇ ਦਾ ਕਮਾਂਡਰ ਕੌਣ ਆ? ਲੱਖਾ ਸਿਧਾਣਾ। ਨਿਕਲਿਆ ਕੀ? ਕਿਸੇ ਨੇ ਸਵਾਲ ਨਹੀਂ ਉਠਾਇਆ ਵੀ ਇਹ ਤਾਂ ਆਹ ਨੇ ਤੇ ਚਾਰ ਬੰਦੇ ਨੇ ਤੁਸੀਂ। ਹੁਣ ਇਹ ਚੋਂ ਪਤਾ ਕੀ ਲੱਗਦਾ? ਤੁਸੀਂ ਯਾਦ ਕਰੋ, ਬੀਬੀ ਆਪਣੀ ਮੰਤਰੀ ਆ, ਉਹਦਾ ਇੱਕ ਇੰਟਰਵਿਊ ਆ, ਕਹਿੰਦੀ ਡ੍ਰੀਮ ਲੈਂਡ ਆ ਇਹ ਕੇਜਰੀਵਾਲ ਦੀ ਪੰਜਾਬ, ਇਹ ਇੱਥੇ ਪੁਲਿਸ ਵੀ ਉਹਦੇ ਹੱਥ 'ਚ ਹੋਊ, ਉਹ ਵਿਰੋਧੀਆਂ ਨੂੰ ਵੀ ਸਬਕ ਸਿਖਾਊ। ਤੇ ਵਿਰੋਧੀ ਜੋ ਇਹਨਾਂ ਨੇ ਮੰਨੇ, ਉਹਨਾਂ ਨੇ ਕੱਲੇ ਕੱਲੇ ਦਾ ਜੇ ਤੁਸੀਂ ਕਹਿ ਲਓ ਦਿੱਲੀਓਂ ਬੱਗਾ ਚੱਕਿਆ, ਕੀ ਬਣੀ ਇਹਨਾਂ ਨਾਲ? ਫਿਰ ਉਹ ਕੁਮਾਰ ਵਿਸ਼ਵਾਸ ਤੇ ਕੇਸ ਪਾਇਆ, ਕੀ ਬਣਿਆ? ਉਹ ਕਾਂਗਰਸ ਦੀ ਅਲਕਾ ਲਾਂਬਾ ਤੇ ਕੇਸ ਪਾਇਆ, ਕੀ ਬਣਿਆ? ਝੋਟੇ ਨੂੰ ਫੜਿਆ ਸੀ, ਉਹਦਾ ਕੀ ਬਣਿਆ? ਮਤਲਬ ਹਰ ਇੱਕ ਥਾਂ ਤੇ ਤੁਸੀਂ ਇੱਕ ਅੱਗੇ ਵਧਦੇ ਹੋ, ਮੁੜ ਕੇ ਪਿੱਛੇ ਮੁੜਦੇ ਹੋ। ਹਾਈ ਕੋਰਟ ਕਿਵੇਂ ਇਹਨਾਂ ਦੇ ਫੈਸਲੇ ਨੂੰ ਬਾਰ-ਬਾਰ ਉਲਟਾ ਰਿਹਾ ਆ। ਪੀਟੀਆਈ ਅਧਿਆਪਕਾਂ ਦੀ ਜਿਹੜੀ ਇਹਨਾਂ ਨੇ ਉਹ ਬਾਅਦ ਦੇ ਵਿੱਚ ਸ਼ਰਤ ਖਤਮ ਕਰਤੀ ਸੀ, ਟੈਸਟ ਨਹੀਂ ਹੋਊਗਾ, ਹਾਈ ਕੋਰਟ ਨੇ ਉਲਟਾਤੀ, ਪੰਚਾਇਤਾਂ ਵਾਲੀਆਂ ਉਲਟਾਤੀਆਂ ਸਾਰੀਆਂ ਗੱਲਾਂ। ਜਾਣੀ ਨਵੇਂ ਹੋਣਾ ਇੱਕ ਹੋਰ ਗੱਲ ਆ। ਤੁਸੀਂ ਕਹੀ ਜੀ ਦਿੱਲੀ ਤਾਂ ਜੀ ਦੇਖੋ, ਉੱਥੇ ਅੱਡ ਅੱਡ ਥਾਵਾਂ ਤੋਂ ਲੋਕ ਆਏ ਹੋਏ ਨੇ, ਉਹਨਾਂ ਦੀ ਸਾਂਝੀ ਮਾਨਸਿਕਤਾ ਨਹੀਂ, ਸਾਂਝੀ ਬੋਲੀ ਨਹੀਂ, ਸਾਂਝਾ ਰਿਸਪੌਂਸ ਸਿਸਟਮ ਨਹੀਂ। ਉੱਥੇ ਤਾਂ ਪ੍ਰਚਾਰ ਦੇ ਆਸਰੇ ਭਮੂਕਾ ਉੱਠ ਸਕਦਾ, ਉੱਠਿਆ। ਪੰਜਾਬ ਬਿਲਕੁਲ ਵੱਖਰਾ। ਹੁਣ ਇੱਥੇ ਤੁਸੀਂ ਸੋਸ਼ਲ ਮੀਡੀਆ ਰਾਹੀਂ ਸਰਕਾਰ ਬਣਾਈ ਤੇ ਸੋਸ਼ਲ ਮੀਡੀਆ ਰਾਹੀਂ ਉਹ ਚਲਾ ਰਹੇ ਹੋ। ਹੁਣ ਆਹ ਸੰਕਟ ਮੌਕੇ ਸਰਕਾਰ ਨੇ ਇੱਕ ਚਾਲ ਚੱਲੀ। ਤੁਸੀਂ ਇਹ ਦੇਖੋ, ਕੇਸ ਦਰਜ ਹੋਇਆ ਲੁਧਿਆਣੇ, ਮੈਂ ਕਹਿੰਦਾ ਲੁਧਿਆਣੇ ਵਾਲੀ ਪੁਲਿਸ ਆਉਂਦੀ, ਉਹਨੂੰ ਫੜ ਕੇ ਲੈ ਜਾਂਦੀ, ਗੱਲ ਸਮਝ ਆਉਂਦੀ ਸੀ ਨਾ ਜੀ। ਪਹਿਲਾਂ ਤਾਂ ਇਹੋ ਜਿਹੇ ਕੇਸਾਂ ਦੀ ਜਾਂਚ ਹੋਣੀ ਚਾਹੀਦੀ ਹੁੰਦੀ ਹੈ, ਫੜਨ ਖਾਤਰ ਹੀ ਨਹੀਂ ਅੰਦਰ ਕਰਨਾ ਚਾਹੀਦਾ। ਉਹਨੂੰ ਬਰਨਾਲਾ ਥਾਣੇ ਦੀ ਪੁਲਿਸ ਬੁਲਾਉਂਦੀ ਹੈ ਭਾਨੇ ਨੂੰ ਵੀ ਭਾਈ ਐਸਐਸਪੀ ਸਾਹਿਬ ਤੈਨੂੰ ਮਿਲਣਾ ਚਾਹੁੰਦਾ, ਤੈਨੂੰ ਖਤਰਾ ਤੇਰੀ ਜਾਨ ਨੂੰ, ਕੋਈ ਤੇਰਾ ਨੁਕਸਾਨ ਕਰਨ ਨੂੰ ਫਿਰਦਾ। ਉਹਨੂੰ ਲੁਧਿਆਣੇ ਪਹੁੰਚਾ ਦਿੰਦੇ ਨੇ। ਲੁਧਿਆਣੇ ਪਹੁੰਚਾ ਕੇ ਫਿਰ ਇੱਕ ਪ੍ਰਚਾਰ ਹੁੰਦਾ ਵੀ ਉਹ ਤੇ ਤਸ਼ੱਦਦ ਕੀ ਹੋਇਆ। ਤੁਸੀਂ ਉਹਦੀ ਬਾਡੀ ਲੈਂਗੁਏਜ ਦੇਖੀ ਆ? ਉਹ ਤੇ ਲੱਗਦਾ ਕੋਈ ਤਸ਼ੱਦਦ ਵਾਲੀ ਗੱਲ? ਮੈਨੂੰ ਸੀਆਈਏ ਸਟਾਫ ਬਠਿੰਡੇ ਫੜਿਆ ਸੀ, ਪੁਲਿਸ ਵਾਲੇ ਮੋਢਿਆਂ ਦੇ ਹੇਠਾਂ ਹੱਥ ਦੇ ਕੇ ਮੈਨੂੰ ਅਦਾਲਤ 'ਚ ਪੇਸ਼ ਕੀਤਾ ਸੀ, ਤੁਰਿਆ ਨਹੀਂ ਜਾਂਦਾ ਸੀ। ਤੁਸੀਂ ਉਦੋਂ ਦੀਆਂ ਅਖਬਾਰਾਂ ਪੜ੍ਹ ਲਓ। ਸੋ ਇਸ ਕਰ ਉਹ ਜ਼ੁਲਮ, ਫੇਰ ਉਹਨਾਂ ਨੇ ਨਾਲ ਦੀ ਨਾਲ ਹੋਰ ਕੇਸ ਕਰਤਾ ਇੱਕ। ਜਦੋਂ ਫੇਰ ਵੀ ਬੜਾ ਰੌਲਾ ਨਾ ਪਿਆ, ਫਿਰ ਇੱਕ ਚੀਨੀ ਚੋਰੀ ਦਾ ਪਾਤਾ ਵੀ ਲੋਕਾਂ ਨੂੰ ਐਂ ਲੱਗੇ ਵੀ ਯਾਰ ਆਹ ਤਾਂ ਜਮੀ ਉਹ ਧੱਕਾ ਨਾ ਜੀ, ਜੇ ਕੋਈ ਬੰਦਾ ਸਰਕਾਰ ਦੇ ਖਿਲਾਫ ਬੋਲਦਾ। ਫਿਰ ਮੋਹਾਲੀ ਕੇਸ ਪਾਤਾ, ਮੋਹਾਲੀ ਵਾਲੇ ਚ ਉਹਦੇ ਭਾਈ ਨੂੰ ਵੀ ਉਲੰਘਤਾ।
ਹੁਣ ਮੈਨੂੰ ਇਹ ਦੱਸੋ, ਕਿਉਂਕਿ ਸਾਰੇ ਕੇਸ ਪੁਲਿਸ ਨਹੀਂ ਦਰਜ ਕਰਾਇਆ ਇੱਕ ਹੋ ਹੱਲਾ ਮਚਾਉਣ ਲਈ, ਉਹ ਹੋ ਹੱਲਾ ਮੱਚ ਗਿਆ ਤੇ ਪੁਲਿਸ ਇਹ ਕਹਿ ਰਹੀ ਹੈ ਅਸੀਂ ਵਾਪਸ ਕਰਾ ਦਾਂਗੇ।
ਜਿਹੜਾ ਸੰਗਰੂਰ 'ਚ ਇਕੱਠ ਹੋਇਆ, ਦੇਰ ਸ਼ਾਮ ਤੱਕ ਉੱਥੇ ਰੌਲਾ ਪੈਂਦਾ ਰਿਹਾ, ਮੀਟਿੰਗਾਂ ਕਾਫੀ ਦਫਾ ਚੱਲੀਆਂ ਸੀ ਵੀ ਉੱਥੇ ਸੀ। ਪੁਲਿਸ ਇਹ ਕਹਿੰਦੀ ਹੈ, ਜਿਹੜੀ ਲਿਖਤੀ ਰੂਪ 'ਚ ਲੱਖਾ ਸਿਧਾਣਾ ਨੇ ਵੀ ਸੰਬੋਧਨ ਹੋ ਕੇ ਲੋਕਾਂ ਨੂੰ ਕਿਹਾ ਕਿ ਆਹ ਦੇਖੋ ਜੀ, ਪੁਲਿਸ ਮੰਨ ਗਈ ਹੈ। ਉਹਨਾਂ ਨੇ ਕਿਹਾ ਕਿ ਕੋਈ ਜ਼ਮਾਨਤ ਨਹੀਂ, ਕੋਈ ਕੁਝ ਨਹੀਂ, 10 ਤਰੀਕ ਦਾ ਸਮਾਂ ਦਿਓ, ਭਾਨਾ ਸਿੱਧੂ ਬਾਹਰ ਹੋਏਗਾ। ਪੁਲਿਸ ਉੱਥੇ ਜਾ ਕੇ ਕਹਿ ਰਹੀ ਹੈ।
ਮੈਂ ਤੁਹਾਨੂੰ ਇਹੀ ਕਹਿੰਦਾ, ਪੁਲਿਸ ਰਾਜ ਵੱਲ ਵੱਧ ਰਿਹਾ ਪੰਜਾਬ। ਜੇ ਸਮੁੱਚੇ ਰੂਪ 'ਚ ਤੁਸੀਂ ਦੇਖੋ, ਕੱਲੀ ਇਹ ਕੇਸਾਂ ਦੀ ਗੱਲ ਨਹੀਂ, ਖਹਿਰੇ ਨਾਲ ਕੀ ਕੀਤੀ ਜਾਂ ਬਾਕੀਆਂ ਨੂੰ ਵਿਜੀਲੈਂਸ ਕੀ ਕਿਵੇਂ ਕਰ ਰਹੀ ਹੈ। ਸਿਆਸੀ ਮੰਤਵਾਂ ਲਈ ਪੁਲਿਸ ਨੂੰ ਵਰਤਣ ਦੀਆਂ ਮੈਂ ਤੁਹਾਨੂੰ ਉਦਾਹਰਨਾਂ ਦਿੱਤੀਆਂ ਨੇ। ਹੁਣ ਪੁਲਿਸ ਰਾਹੀਂ ਜਿਵੇਂ ਕੇਂਦਰ ਆ ਜਿਹੜਾ ਈਡੀ ਰਾਹੀਂ ਕਰ ਰਿਹਾ ਨਾ, ਸੀਬੀਆਈ ਰਾਹੀਂ ਕਰ ਰਿਹਾ ਵਿਰੋਧੀਆਂ ਤੇ, ਇਹ ਪੁਲਿਸ ਰਾਹੀਂ ਤੇ ਵਿਜੀਲੈਂਸ ਰਾਹੀਂ ਉਹ ਕੰਮ ਕਰ ਰਹੇ ਨੇ। ਕਰਪਸ਼ਨ ਹੋਈ ਆ, ਵੱਡੇ ਪੱਧਰ ਤੇ ਹੋਈ ਆ, ਕੋਈ ਘੱਟ ਕੋਈ ਵੱਧ, ਇਸ ਹਮਾਮ 'ਚ ਸਾਰੇ ਨੰਗੇ ਨੇ। ਇਹ ਵੀ ਕਰ ਰਹੇ ਨੇ, ਠੋਕੇ ਕਰ ਰਹੇ ਨੇ, ਕੋਈ ਰੌਲਾ ਨਹੀਂ। ਅੱਡ ਅੱਡ ਗੱਲਾਂ 'ਚ ਵਿਰੋਧੀ ਧਿਰ ਕੋਈ ਉੱਭਰ ਨਹੀਂ ਰਹੀ, ਕਿਉਂਕਿ ਇਹ ਉਹੀ ਨੀਤੀਆਂ ਲਾਗੂ ਕਰ ਰਿਹਾ ਜਿਹੜੀ ਵਿਰੋਧੀ ਧਿਰ ਲਾਗੂ ਕਰ ਰਹੀ ਹੈ। ਇਸ ਕਰਕੇ ਵਿਅਕਤੀਗਤ ਮਸਲਾ ਜੀ, ਕਿਸੇ ਦੀ ਨੀਲੀ ਫਿਲਮ ਆ ਗਈ, ਕਿਸੇ ਦੀ ਪੀਲੀ ਫਿਲਮ ਆ ਗਈ ਜੀ, ਜਾਂ ਇਹਨਾਂ ਦੀ ਪਾਰਟੀ 'ਚ ਜਿਹੜੇ ਭ੍ਰਿਸ਼ਟਾਚਾਰ ਦੇ ਕੇਸ ਆਏ, ਇਹਦਾ ਕੀ ਨਿਪਟਾਰਾ ਕੀਤਾ ਜੀ? ਸਿੰਗਲੇ ਦਾ ਕੀ ਕੀਤਾ, ਫਰਾਰੀ ਦਾ ਕੀ ਕੀਤਾ, ਬਲਕਾਰ ਦਾ ਕੀ ਕੀਤਾ, ਕਟਾਰੂ ਚੱਕ ਦਾ ਕੀ ਕੀਤਾ? 92 ਏਕੜ ਜ਼ਮੀਨ ਪ੍ਰਾਈਵੇਟ ਬੰਦਿਆਂ ਦੇ ਨਾਂ ਕਰਤੀ, ਇੱਕ ਅਫਸਰ ਨੂੰ ਇੱਕ ਹਫ਼ਤੇ 'ਚ ਤਰੱਕੀਆਂ ਸਾਰੀਆਂ ਦੇ ਕੇ, ਉਹਦਾ ਕੀ ਕੀਤਾ? ਹੁਣ ਇਹਦਾ ਮਤਲਬ ਇਹੀ ਹੈ ਨਾ, ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ, ਮਤਲਬ ਕਿਵੇਂ ਸਾਰੇ ਕਹੇ ਦੀ ਵੰਡ ਪੈਂਦੀ ਆ। ਹੁਣ ਜੇ ਪੁਲਿਸ ਨੇ ਝੂਠੇ ਕੇਸ ਦਰਜ ਕੀਤੇ ਨੇ, ਉਹਨਾਂ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਹੋਣਾ ਚਾਹੀਦਾ? ਮੈਂ ਕਹਿੰਦਾ ਲੋਕ ਸੱਤੇ ਪਏ ਨੇ, ਲੋਕ ਅੱਕੇ ਪਏ ਨੇ, ਲੋਕ ਆ ਗਏ, ਸਰਕਾਰ ਹਾਰ ਗਈ ਹਿਸਾਬ ਨਾਲ, ਪਰ ਜੋ ਕਰੋੜਾਂ ਲੱਖਾਂ ਰੁਪਏ ਦੀ ਸ਼ਕਤੀ ਵੇਸਟ ਹੋਈ, ਪੈਸਾ ਵੇਸਟ ਹੋਇਆ, ਉਹਦੇ ਲਈ ਜ਼ਿੰਮੇਵਾਰ ਕੌਣ ਆ? ਪੁਲਿਸ ਮਾਫੀ ਮੰਗੇ, ਡੀਜੀਪੀ ਮਾਫੀ ਮੰਗੇ, ਜਾਂ ਜਿਹੜੇ ਉੱਥੇ ਅਧਿਕਾਰੀ ਗਏ ਸੀ ਵੀ ਧੱਕਾ ਹੋਇਆ ਭਾਨੇ ਨਾਲ ਜੀ, ਗਲਤ ਕੇਸ ਦਰਜ ਕੀਤੇ ਆ, ਅਸੀਂ ਮਾਫੀ ਮੰਗਦੇ ਆ, ਜਿਨ੍ਹਾਂ ਨੇ ਗਲਤ ਦਰਜ ਕੀਤੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਊ। ਹੁਣ ਆਹ ਕੀ ਗੱਲ ਜੀ, ਭਾਨਾ ਫੜ ਲਿਆ, ਭਾਨਾ ਛਡਾ ਲਿਆ, ਪਰ ਇਹ ਇਮੀਗ੍ਰੇਸ਼ਨ ਦਾ ਜਿਹੜਾ ਮਾਫੀਆ, ਇਹਦੇ ਖਿਲਾਫ ਕੀ ਹੋਇਆ?
ਮੁੱਖ ਮੰਤਰੀ ਨੇ ਭਾਸ਼ਣ ਵੀ ਤੁਹਾਨੂੰ ਯਾਦ ਹੋਣਾ, ਸੁਣਿਆ ਹੋਏਗਾ, ਉਹਨਾਂ ਨੇ ਦਿੱਤਾ, ਕਹਿੰਦੇ ਸਭ ਤੋਂ ਬਾਅਦ ਬਤੌਰ ਐਮਪੀ ਮੈਂ ਬੋਲਿਆ ਇਹਨਾਂ ਖਿਲਾਫ। ਲੱਤਾਂ ਬਾਹਾਂ ਤੋੜਨ ਨਾਲ ਥੋੜੀ ਗੱਲ ਬਣਦੀ ਹੈ ਜਾਂ ਧਮਕੀਆਂ ਦੇਣ ਨਾਲ। ਕਾਨੂੰਨ ਆਪਣੇ ਹਿਸਾਬ ਨਾਲ ਕੰਮ ਕਰਦਾ ਹੈ। ਕਾਨੂੰਨ ਮੁਤਾਬਕ ਅਸੀਂ ਜਿਹਦੇ ਜਿਹਦੇ ਸ਼ਿਕਾਇਤ ਆਉਂਦੀ ਹੈ, ਕੋਈ ਕੁਝ ਹੁੰਦਾ, ਕਾਨੂੰਨੀ ਮੁਤਾਬਕ ਕੰਮ ਕਰਦੇ ਹਾਂ।
ਪਹਿਲੀ ਗੱਲ ਬੋਲਿਆ, ਪਰ ਜਿਹੜੇ ਏਜੰਟਾਂ ਨੇ ਲੁੱਟ ਕੀਤੀ ਹੈ, ਕਿਹੜੇ ਏਜੰਟ ਖਿਲਾਫ ਕਾਰਵਾਈ ਕੀਤੀ ਹੈ? ਤੁਹਾਡੇ ਸਾਹਮਣੇ ਹਰਿਆਣੇ ਨੇ ਕਾਨੂੰਨ ਲਿਆਂਦਾ ਨਾ, ਸਖਤ ਕਾਨੂੰਨ ਲਿਆਂਦਾ ਨਾ ਜੀ ਇੱਕ। ਇਹ ਸਰਕਾਰ ਆ ਹੁਣ ਇਹਦੀ, ਇਹਨੇ ਕੀ, ਇਹਦੀ ਨੀਤੀ ਕੀ ਹੈ ਇਮੀਗ੍ਰੇਸ਼ਨ ਬਾਰੇ, ਫਰਾਡਾਂ ਨੂੰ ਰੋਕਣ ਬਾਰੇ? ਉਹੀ ਕੁਝ ਤਾਂ ਹੁਣ ਹੋ ਰਿਹਾ ਨਾ। ਇੱਕ ਲੁੱਟਿਆ ਗਿਆ, ਬਾਹਰ ਫਸ ਗਿਆ, ਉਹਨੂੰ ਵਾਪਸ ਬੁਲਾ ਲਿਆ, ਆਪਦੇ ਆਪ 'ਚ ਚੰਗੀ ਗੱਲ ਕਹਿ ਸਕਦੇ ਆਪਾਂ, ਪਰ ਹੋਇਆ ਕਿਉਂ, ਉਹਦਾ ਕਾਰਨ ਕੀ ਆ, ਉਹਦਾ ਹੱਲ ਕੀ, ਇਸ ਪਾਸੇ ਕਿਉਂ ਨਹੀਂ ਤੁਰਦੇ?
ਅਜੇ ਵੀ ਬ੍ਰੇਕ ਨਹੀਂ ਲੱਗੀ, ਲਗਾਤਾਰ ਹੋ ਰਿਹਾ।
ਲਗਾਤਾਰ ਹੋ ਰਿਹਾ ਜੀ। ਪੰਜਾਬ ਤੁਸੀਂ ਦੇਖੋ, ਮਤਲਬ ਸਾਰੀ ਮੰਨਦੇ ਨੇ ਨਾ ਬਾਹਰ ਨੂੰ ਜਾ ਰਿਹਾ, ਦਿੱਕਤਾਂ ਪੈਦਾ ਹੁੰਦੀਆਂ ਨੇ ਜੋ ਮਰਜ਼ੀ ਨੇ।
ਜੀ।
ਫਿਰ ਕੌਮਾਂਤਰੀ ਹਵਾਈ ਅੱਡੇ ਨੇ ਬਣਾਤੇ, ਉਡਾਣ ਇੱਕ ਨਹੀਂ ਉੱਡ ਰਹੀ। ਸੋ ਇਸ ਤੁਸੀਂ ਨੀਤੀਗਤ ਫੈਸਲਾ ਲਓ, ਭਾਨੇ ਨੇ ਮੰਨ ਲਓ ਜੀ 10 ਬੰਦਿਆਂ ਨੂੰ ਰਾਹਤ ਦਵਾਤੀ। ਮੈਂ ਕਹਿੰਦਾ ਸਤਨਾਮ ਦਊ ਆ ਇੱਥੇ, ਉਹ ਵੀ ਇਹ ਕੰਮ ਕਰਦਾ, ਉਹਦਾ ਕਦੇ ਰੌਲਾ ਨਹੀਂ ਪਿਆ ਨਾ। ਉਹਦੀ ਅੱਜ ਇੰਟਰਵਿਊ ਸੁਣਿਆ ਸੀ, ਕਹਿੰਦਾ 200 ਕਰੋੜ ਤੋਂ ਵੱਧ ਰੁਪਏ ਅਸੀਂ ਵਾਪਸ ਕਰਾਏ ਨੇ। ਮੈਂ ਕਿਸੇ ਦੇ ਦਫ਼ਤਰ 'ਚ ਨਹੀਂ ਗਿਆ, ਕਿਸੇ ਨੂੰ ਧਮਕੀ ਨਹੀਂ ਦਿੱਤੀ, ਕੋਈ ਹੋਰ ਕਾਨੂੰਨੀ ਕਾਰਵਾਈ ਰਾਹੀਂ ਇਹ ਮਸਲੇ ਮੈਂ ਹੱਲ ਕਰਾਏ ਨੇ, ਮੈਂ ਕਾਨੂੰਨ ਆਪਦੇ ਹੱਥ 'ਚ ਨਹੀਂ ਲਿਆ। ਸੋ ਇਸ ਕਰਕੇ ਇਹ ਸਾਰੇ ਵਰਤਾਰੇ 'ਚ ਮੈਂ ਇਮੀਗ੍ਰੇਸ਼ਨ ਮਾਫੀਆ, ਟਰੈਵਲ ਏਜੰਟਾਂ ਦੇ ਮਾਫੀਆ ਬਾਰੇ ਇੱਕ ਸ਼ਬਦ ਨਹੀਂ ਕੋਈ ਬੋਲਿਆ ਨਾ। ਉਹ ਉਧਰ ਨੂੰ ਗਏ ਨੇ ਜਾਂ ਇਹੀ ਕਹਿੰਦੇ ਵੀ ਸਰਕਾਰ ਜਵਾਬ ਦੇਵੇ, ਇਹ ਪੰਜਾਬ 'ਚ ਸਾਰਾ ਕੁਝ ਕਿਉਂ ਚੱਲ ਰਿਹਾ? ਫਿਰ ਹੱਲ ਤਾਂ ਕੋਈ ਨਾ ਹੋਇਆ। ਆਖਰ 'ਚ ਕੀ ਨਿਕਲਿਆ? ਲੱਖੇ ਸਿਧਾਣੇ ਨੂੰ ਕੋਈ ਪੁੱਛਦੇ ਤੂੰ ਇੱਥੇ ਕਿਵੇਂ ਪਹੁੰਚ ਗਿਆ? ਕਹਿੰਦਾ ਕਮਾਂਡਰ ਨੂੰ ਤਾਂ ਪਹੁੰਚਣਾ ਹੀ ਹੁੰਦਾ, ਫਿਰ ਆਪਦੇ ਆਪ ਨੂੰ ਕਮਾਂਡਰ ਵੀ ਐਲਾਨਤਾ।
ਲੱਖੇ ਸਿਧਾਣੇ ਦੀ ਤੁਸੀਂ ਭੂਮਿਕਾ ਦੀ ਗੱਲ ਕੀਤੀ, ਬੜੇ ਲੋਕ ਸ਼ੱਕ ਦੀ ਨਜ਼ਰ ਨਾਲ ਦੇਖ ਰਹੇ ਆ, ਪਰ ਕੁਝ ਲੋਕ ਜਿਹੜੇ ਉੱਥੇ ਪਹੁੰਚੇ ਸੀ ਕਹਿੰਦੇ ਠੀਕ ਹੈ, ਬਾਈ ਨੇ ਜਿਵੇਂ ਕਹਿ ਦਿੱਤਾ ਸਾਨੂੰ ਮਨਜ਼ੂਰ ਹੈ।
ਜਦੋਂ ਤੁਹਾਡੀ ਕੋਈ ਜਥੇਬੰਦੀ ਨਹੀਂ, ਮੈਂ ਕਹਿਣਾ ਹੁੰਦਾ ਵੀ ਇਹਨਾਂ ਦੇ ਨਾ ਰੰਨਾ ਨਾ ਕੰਨਾ, ਇਹ ਪੰਜਾਬੀ ਦਾ ਮੁਹਾਵਰਾ। ਜਥੇਬੰਦੀ ਨਹੀਂ, ਕੋਈ ਜਵਾਬਦੇਹੀ ਨਹੀਂ। ਜੋ ਬਾਈ ਨੇ ਕਹਿਤਾ ਤੇਰੇ ਨਾਲ ਆ, ਬਾਈ ਕੱਲ ਨੂੰ ਹੋਰ ਪੁੱਟ। ਇਹੀ ਗੱਲ ਤਾਂ ਪਹਿਲਾਂ ਨਿਬੜੀ ਸੀ ਵੀ ਨਵਾਂ ਕੇਸ ਨਹੀਂ ਪਊਗਾ, ਬਾਕੀ ਜੋ ਜ਼ਮਾਨਤਾਂ ਕਰਾ ਲਓ। ਕੇਸ ਝੂਠੇ ਨੇ, ਜ਼ਮਾਨਤਾਂ ਕਰਾ ਲੈਂਦੇ ਤੁਸੀਂ, ਮੁੜ ਕੇ ਕੇਸ ਰੱਦ ਹੋ ਜਾਂਦੇ। ਮਤਲਬ ਨਿਕਲਿਆ ਕੀ ਸਾਰੇ ਕਾਸੇ ਚੋਂ? ਇੱਕ ਵਰੋਲਾ ਸੀ ਨਾ ਜੀ। ਹੁਣ ਨੌਜਵਾਨੀ ਕੋਲੇ ਤਾਕਤ ਬਹੁਤ ਹੁੰਦੀ ਹੈ, ਪਰ ਉਹਦੇ ਕੋਲੇ ਜੇ ਵਰਤਾਂਤ ਹੋਵੇ ਤੇ ਸੇਧ ਹੋਵੇ, ਉਹਦੀ ਗੈਰ ਮੌਜੂਦਗੀ 'ਚ ਫਿਰ ਵਰੋਲੇ ਨੇ ਪੰਜਾਬ ਮਾਨਸਿਕ ਤੌਰ ਤੇ, ਸਿਆਸੀ ਤੌਰ ਤੇ ਉਖੜਿਆ, ਉਖਾੜਤਾ। ਮਤਲਬ ਜਿਹਦੇ ਹੱਥ ਜੋ ਆ ਉਹਨੂੰ ਐਂ ਲੱਗਦਾ ਵੀ ਆਹੀ ਸਮੱਸਿਆ ਦਾ ਹੱਲ ਆ। ਕੋਈ ਸੰਵਾਦ ਨਹੀਂ, ਕੋਈ ਵਰਤਾਂਤ ਨਹੀਂ, ਮੁੱਦਿਆਂ ਦੀ ਜਵਾਬਦੇਹੀ ਨਹੀਂ। ਤੇ ਮੈਂ ਵਾਰ-ਵਾਰ ਕਹਿਣਾ, ਕੇਂਦਰ ਸਰਕਾਰ ਦਾ ਤੇ ਭਗਵੰਤ ਮਾਨ ਸਰਕਾਰ ਦਾ ਸਾਂਝਾ ਏਜੰਡਾ ਵੀ ਪੰਜਾਬ 'ਚ ਕੋਈ ਸਿਆਸੀ ਵਰਤਾਂਤ ਨਾ ਹੋ।
ਤੇ ਜਿਹੜਾ ਕੁਝ ਹੋ ਰਿਹਾ ਉਹ ਸਿਆਸੀ ਬੰਦੇ ਆ, ਉਹ ਵੀ ਕਹਿੰਦੇ ਅਸੀਂ ਚੋਣ ਲੜਨੀ ਹੈ, ਫਿਰ ਉਹਦਾ ਫਾਇਦਾ ਨੁਕਸਾਨ ਕਿਹਨੂੰ ਹੈ?
ਨਹੀਂ, ਚੋਣ ਲੜਨ ਜੀ ਸਦਕੇ ਲੜਨ, ਪਰ ਤੁਸੀਂ ਆਪਣੀਆਂ ਵੋਟਾਂ ਦੀ ਇਨਸਾਫ ਦੀ ਸਿਆਸਤ ਦੀ ਥਾਂ ਤੁਸੀਂ ਜਦੋਂ ਵੋਟਾਂ ਦੀ ਸਿਆਸਤ ਕਰੋਗੇ ਤਾਂ ਨਿਕਲੂ ਪਾਉ ਕੀ? ਮੈਂ ਕਹਿੰਦਾ bhagwant mann ਰਿਹਾ ਨਾ, ਲੋਕ ਸਭਾ 'ਚ ਰਿਹਾ, ਦੱਸ ਦੇ ਨੇ ਪੰਜਾਬ ਦਾ ਕਿਹੜਾ ਮਸਲਾ ਹੱਲ, ਐਂ ਕਹਿੰਦਾ ਮੈਂ ਬੋਲਿਆ, ਹੱਲ ਕਿਵੇਂ ਕਰਾਊ? ਹੁਣ ਇਹਦੀ ਸਰਕਾਰ ਆ, ਦੱਸ ਦੇ ਨਾ ਵੀ ਪੰਜਾਬ ਦਾ ਮੈਂ ਆਹ ਮਸਲਾ ਹੱਲ ਕੀਤਾ। 300 ਯੂਨਿਟ ਬਿਜਲੀ ਆ ਤੇ ਉਹ ਚੰਘਿਆੜਾਂ ਨਿਕਲੀਆਂ ਪਈਆਂ ਨੇ PPCL ਦੀਆਂ। ਮਤਲਬ ਤੁਸੀਂ ਉਹ ਹੜਤਾਲ ਕਰ ਰਹੇ ਨੇ, ਚਿੱਠੀਆਂ ਲਿਖ ਰਹੇ ਨੇ ਵੀ ਸਾਨੂੰ ਤਨਖਾਹਾਂ ਨਹੀਂ ਮਿਲੀਆਂ, ਪੈਨਸ਼ਨਾਂ ਨਹੀਂ ਮਿਲ ਰਹੀਆਂ। ਅੱਛਾ ਤੁਸੀਂ ਕਹੀਂ ਜਾਓ, ਖਜ਼ਾਨਾ ਭਰਿਆ ਹੋਇਆ, ਪੈਸੇ ਦੀ ਕੋਈ ਘਾਟ ਨਹੀਂ। ਜੇ ਪੈਸੇ ਦੀ ਘਾਟ ਨਹੀਂ ਫਿਰ ਜਾ ਕਿੱਧਰ ਰਿਹਾ ਮਸਲਾ?
ਉਹ ਤਾਂ ਕਹਿੰਦੇ ਪ੍ਰਾਈਵੇਟ ਥਰਮਲ ਵੀ ਅਸੀਂ ਖਰੀਦਿਆ, ਹੋਰ ਕਿਸੇ ਨੇ ਨਹੀਂ ਖਰੀਦਿਆ।
ਹਾਂ, ਇਹਨਾਂ ਨੇ ਪੁਰਾਣੀ ਪੈਨਸ਼ਨ ਵੀ ਬਹਾਲ ਕਰਤੀ, ਬਿੱਲ ਵੀ ਪਾਸ ਕਰਤੇ ਸੀ, ਸਾਰਾ ਕੁਝ, ਕੱਚੇ ਪੱਕੇ ਵੀ ਕਰਤੇ, ਪੱਕੇ ਤਾਂ ਨਹੀਂ ਹੋਏ, ਅੱਡ ਕਾਡਰ ਸਿਰਜਤਾ। ਜਿੰਨਾ ਕੁ ਕੀਤਾ ਚੰਗਾ ਕੀਤਾ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਪਰ ਵਾਅਦਾ ਪੂਰਾ ਨਹੀਂ ਕੀਤਾ। ਫਿਰ ਬੀਬੀਆਂ ਨੂੰ 1000 ਰੁਪਇਆ ਦੇਵਾਂਗੇ, ਦੱਸੋ ਕਿੱਥੇ ਆ? ਕੇਜਰੀਵਾਲ ਤਾਂ ਇਹ ਕਹਿੰਦਾ ਸੀ ਨਾ, ਇੱਕ ਟੈਲੀਵਿਜ਼ਨ ਤੇ ਇੰਟਰਵਿਊ ਸੀ, ਕਹਿੰਦਾ 20,000 ਰੁਪਇਆ ਰੇਤੇ ਚੋਂ, 34,000 ਰੁਪਈਆ ਜਿਹੜੀ ਕਰਪਸ਼ਨ ਹੁੰਦੀ ਆ, ਕਰਪਸ਼ਨ ਹੁੰਦੀ ਆ, ਕੰਮ ਹੁੰਦਾ 2 ਕਰੋੜ ਦਾ, ਟੈਂਡਰ ਪਾ ਦਿੰਦੇ ਨੇ 4 ਕਰੋੜ ਦਾ। ਕਹਿੰਦਾ 54,000 ਕਰੋੜ ਰੁਪਇਆ ਮੈਂ ਜੇਬ 'ਚ ਪਾ ਕੇ ਤੁਰਿਆ। ਦੱਸੋ ਨਾ ਜੀ, ਹੁਣ ਕਿੱਥੇ ਗਿਆ ਉਹ?
ਚੇਤਨ ਸਿੰਘ ਜੌੜਾ ਮਾਜਰਾ ਦੇ ਤੇ ਅੰਕੜਿਆਂ ਦੇ ਵਿੱਚ 272 ਪਤਾ ਨਹੀਂ 74 ਕਰੋੜ ਰੁਪਏ ਦੀ ਹੋਈ ਹੈ ਸਿਰਫ ਸੇਲ ਮਾਈਨਿੰਗ 'ਚ।
ਉਹਦਾ ਕਾਰਨ ਅਸਲ 'ਚ ਇਹ ਆ, ਇਹਦੇ ਖਿਲਾਫ ਜਿਹੜੇ ਆਪ ਇਹ ਕੁਝ ਕਰਦੇ ਰਹੇ ਆ, ਉਹ ਬੋਲਣਗੇ ਕਿਵੇਂ? ਪੰਜਾਬ 'ਚ ਵਿਰੋਧੀ ਧਿਰ ਤਾਂ ਹੈ ਹੀ ਨਹੀਂ, ਵਿਰੋਧੀ ਵਰਤਾਂਤ ਨਹੀਂ। ਮੈਂ ਕਹਿੰਦਾ ਵਾਰ-ਵਾਰ ਮੈਨੂੰ ਕਹਿੰਦੇ ਨੇ, ਮੈਂ ਨਵਜੋਤ ਸਿੰਘ ਸਿੱਧੂ ਨਾਲ ਮੇਰੇ ਸੈਂਕੜੇ ਮਤਭੇਦ ਨੇ, ਪਿਛੋਕੜ ਕੀ ਹੋਇਆ ਪੰਜਾਬ 'ਚ, ਕਿਹਨੇ ਕੀਤਾ, ਕੌਣ ਜ਼ਿੰਮੇਵਾਰ ਆ। ਮੈਂ ਕਦੇ ਕਾਂਗਰਸ ਪਾਰਟੀ ਦੇ ਹੱਕ 'ਚ ਇੱਕ ਸ਼ਬਦ ਨਹੀਂ ਬੋਲਿਆ, ਪਰ ਮੈਂ ਕਹਿੰਦਾ ਉਹਦਾ ਵਰਤਾਂਤ ਆ, ਉਹਨੇ ਵਰਤਾਂਤ ਅਮਨ ਸ਼ਾਂਤੀ ਦਾ ਸਿਰਜਿਆ, ਅਟਾਰੀ ਵਾਹਗਾ ਬਾਰਡਰ ਖੋਲ੍ਹਣ ਦਾ ਸਿਰਜਿਆ, ਉਹ ਮੁੱਦੇ ਲਿਆ ਰਿਹਾ ਵੀ ਆਹ ਠੇਕੇਦਾਰੀ ਖਤਮ ਕਰੋ ਤਾਂ ਇਹ ਮਾਫੀਆ ਖਤਮ ਹੋਣਗੇ, ਨਹੀਂ ਹੁੰਦੇ। ਫਿਰ ਤੁਸੀਂ ਉਹ ਆਪਣੇ ਪੁਲਿਸ ਅਫਸਰ ਨੇ ਜਿਹੜੇ, ਕੀ ਆ ਉਹਨਾਂ ਦਾ ਨਾਂ, ਅੰਮ੍ਰਿਤਸਰ ਵਾਲੇ ਕੰਵਰ ਵਿਜੇ ਪ੍ਰਤਾਪ, ਉਹ ਚਿੱਠੀਆਂ ਲਿਖੀ ਜਾਂਦਾ, ਉਹ ਮੈਨੂੰ ਆਹ ਵਾਅਦੇ ਕਰਕੇ ਸ਼ਾਮਲ ਕੀਤਾ ਸੀ, ਜਵਾਬ ਦਿਓ।
ਕੁੰਵਰ ਵਿਜੇ।
ਤੇ ਤੁਸੀਂ ਕਿਹਾ ਸੀ ਨਸ਼ੇ ਖਤਮ ਕਰ ਦਾਂਗੇ, 2 ਸਾਲ ਹੋ ਗਏ ਨਾ ਹੁਣ ਤਾਂ। ਪਹਿਲਾਂ ਤਾਂ bhagwant mann ਕਹਿੰਦਾ ਸੀ ਵੀ ਮਤਲਬ ਦੇਖਿਓ ਆਉਣ ਸਾਰ ਕੰਮ ਸ਼ੁਰੂ ਹੋ ਜਾਊ। ਹੁਣ ਉਹਨੂੰ ਇੱਕ ਇੰਟਰਵਿਊ 'ਚ ਪੁੱਛਿਆ, ਕਹਿੰਦਾ ਹਾਲੇ ਤਾਂ 2 ਸਾਲ ਹੀ ਹੋਏ ਨੇ, ਹਾਲੇ ਤਾਂ 2 ਸਾਲ ਹੀ ਹੋਏ ਨੇ। ਇਸ਼ਤਿਹਾਰ ਤੂੰ ਦਿੰਦਾ ਰਿਹਾ 60 ਦਿਨਾਂ 'ਚ 60 ਸਾਲਾਂ ਜਿੰਨਾ ਕੰਮ, ਫਿਰ ਕੰਮ ਦੀ ਥਾਂ ਕੁਝ ਹੋਰ ਹੀ ਬੋਲੀ ਜਾਂਦਾ ਤੁਹਾਡਾ, ਗੱਲਾਂ ਜੋ ਸਾਹਮਣੇ ਆ ਰਹੀਆਂ ਨੇ। ਸੋ ਮੇਰੇ ਕਹਿਣ ਦਾ ਮਤਲਬ ਪੰਜਾਬ ਨੀਤੀਗਤ ਸੰਕਟ 'ਚ ਆ, ਇਹਦੇ ਲਈ ਸੰਵਾਦ ਹੋਣਾ ਚਾਹੀਦਾ। ਸੰਵਾਦ ਤੋਂ ਭੱਜਦੇ ਆ ਸਾਰੇ, ਨਾ ਕੋਈ ਬੁੱਧੀਜੀਵੀਆਂ ਦਾ ਇਹੋ ਜਿਹਾ ਥੜਾ ਜਿੱਥੇ ਡਿਸਕਸ਼ਨ ਹੋ ਕੇ ਕੋਈ ਸਾਂਝਾ ਸੰਵਾਦ ਸਿਰਜਿਆ ਜਾਵੇ, ਨਾ ਕੋਈ ਸਿਆਸਤਦਾਨਾਂ 'ਚ, ਨਾ ਕਮਿਊਨਿਸਟਾਂ 'ਚ, ਨਾ ਸਿੱਖਾਂ 'ਚ ਸੰਵਾਦ ਇਹ ਬਣਦਾ ਨਾਰਾ।
ਪਰ ਇੱਕ ਸਿਆਸੀ ਧਿਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਆਪਣੇ ਆਪ ਨੂੰ ਪੰਥਕ ਤੇ ਖੇਤਰੀ ਪਾਰਟੀ ਕਹਿੰਦੀ ਹੈ ਕਿ ਪੰਜਾਬ ਨੂੰ ਬਚਾਉਣਾ ਤੇ ਹੀ ਬਚਾਉਣਗੇ, ਬਾਕੀ ਤਾਂ ਸਾਰੇ ਬਸ ਸ਼ੋਸ਼ੇ ਛੱਡਦੇ ਆ। ਉਹਨਾਂ ਨੇ ਸੰਵਾਦ ਦੀ ਕਹਿੰਦੇ ਸ਼ੁਰੂਆਤ ਕੀਤੀ ਹੈ, ਪੰਜਾਬ ਬਚਾਓ ਯਾਤਰਾ, ਇਹਦੇ 'ਚ ਪੰਜਾਬ ਦੀ ਗੱਲ ਹੋਣੀ ਹੈ।
ਮੈਂ ਕਹਿੰਦਾ ਜੀ ਖੇਤਰੀ ਪਾਰਟੀ ਉਹ ਹੈ ਨਹੀਂ, ਝੂਠ ਬੋਲਦੇ ਨੇ। ਉਹ ਆਲ ਇੰਡੀਆ ਸ਼੍ਰੋਮਣੀ ਅਕਾਲੀ ਦਲ ਲਿਖਦੇ ਸੀ ਆਪ ਨੂੰ, ਸਾਡਾ ਹਰਿਆਣਾ ਯੂਨਿਟ, ਸਾਡਾ ਦਿੱਲੀ ਯੂਨਿਟ, ਸਾਡਾ ਫਲਾਨਾ ਯੂਨਿਟ। ਖੇਤਰੀ ਪਾਰਟੀ ਦਾ ਮਤਲਬ ਇਹ ਨਹੀਂ ਹੁੰਦਾ ਜੇ ਮੰਨ ਲਈ ਵੀ ਉਹ ਸਿਰਫ ਪੰਜਾਬ 'ਚ ਆ। ਖੇਤਰੀ ਪਾਰਟੀ ਦਾ ਮਤਲਬ ਇਹ ਹੁੰਦਾ ਉਸ ਖੇਤਰ ਦੇ ਮੁੱਦਿਆਂ ਤੇ ਫੋਕਸ ਹੋਵੇ, ਪੰਜਾਬ ਦੇ ਵਿੱਚ ਪੰਥ ਤੇ ਪੰਜਾਬ ਪ੍ਰਸਤੀ ਕਰੇ।
ਕੀ ਅਕਾਲੀ ਦਲ ਨੇ ਪਿੱਠ ਦਿਖਾਈ ਹੋਈ ਹੈ ਮੁੱਦਿਆਂ ਨੂੰ? ਤਾਂ ਕਹਿੰਦੇ ਆ ਉਹ ਤਾਂ ਕੌਂਕੇ ਜਥੇਦਾਰ ਦੇ ਪਰਿਵਾਰ ਦੇ ਘਰੇ ਵੀ ਜਾਂਦੇ ਆ, ਹੋਰ ਵੀ ਕਈ ਮੁੱਦਿਆਂ ਦੇ ਉੱਤੇ ਕਹਿੰਦੇ ਅਕਾਲ ਤਖਤ ਸਾਹਿਬ ਤੋਂ ਮਾਫੀ ਵੀ ਮੰਗਦੇ ਆ।
ਪਿਛਲੇ ਕਹਿੰਦੇ ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ, ਜਾਵੇ ਅਸੀਂ ਵੇਖ ਲਈਆਂ ਤੇਰੀਆਂ ਵਫਾਵਾਂ। 30 ਸਾਲਾਂ ਦੇ ਵਿੱਚ ਕਿਹੜਾ ਮੁੱਦਾ ਹੱਲ ਕੀਤਾ? ਰਿਪੋਰਟ ਇਹਨਾਂ ਦੇ ਕੋਲ ਹੀ ਰਹੀ ਹੈ ਨਾ। ਇਹੀ ਮੁੱਕਰੇ ਨੇ ਪੰਜਾਬ 'ਚ ਜੋ ਜ਼ੁਲਮ ਕੀਤਾ ਪੁਲਿਸ ਨੇ ਉਹਦੀ ਜਾਂਚ ਕਰਾਉਣ ਲਈ। ਇਸੇ ਕਰਕੇ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ, ਮਾੜਾ ਜਿਹਾ ਹੱਲਾਸ਼ੇਰੀ ਦਿੰਦੇ ਨੇ, ਉਸੇ ਰੌਂ 'ਚ ਆ ਜਾਂਦੀ ਹੈ ਮੁੜ ਕੇ। ਸੋ ਇਹ ਇਸ ਕਰਕੇ ਤੁਸੀਂ ਜਦੋਂ ਤੱਕ ਇਹ ਨਹੀਂ ਦੱਸਦੇ ਵੀ ਪੰਜਾਬ ਲੁੱਟਿਆ ਕਿਉਂ ਗਿਆ, ਕਾਰਨ ਤਾਂ ਦੱਸੋ ਨਾ ਜੀ। ਫਿਰ ਤੁਹਾਡੀ 15 ਸਾਲ ਸਰਕਾਰ ਰਹੀ ਆ, ਉਦੋਂ ਤੁਸੀਂ ਕੀ ਕੀਤਾ? ਤੁਸੀਂ ਇਹੀ ਕਹਿੰਦੇ ਹੋ ਅਸੀਂ ਥਰਮਲ ਲਾ ਤੇ ਸੜਕਾਂ ਕੱਢਤੀਆਂ, ਜੇ ਕਰਤੀਆਂ, ਇਹਦੇ ਨਾਲ ਪੰਜਾਬ ਖੁਸ਼ਹਾਲ ਤਾਂ ਹੋਇਆ ਨਹੀਂ। ਫਿਰ ਜਦੋਂ ਮਨੁੱਖੀ ਵਿਕਾਸ ਨਹੀਂ ਹੋਇਆ, ਸਿਹਤ ਸਹੂਲਤਾਂ ਨਹੀਂ ਹੋਈਆਂ, ਹੁਣ ਤੁਸੀਂ ਇੱਕ ਕਲੀਨਿਕ ਕਰਕੇ ਬਾਕੀ ਹਸਪਤਾਲ ਸਾਰਾ ਸਿਸਟਮ ਦਾ ਜਲੂਸ ਕੱਢਤਾ। ਮਤਲਬ ਉਹ ਤਾਂ ਗੋਲੀਆਂ ਸਿਰ ਦੁਖਦੇ ਦੀਆਂ, ਫਲਾਨਾ ਜੀ ਇੰਨੇ ਟੈਸਟ, ਓਕੇ, ਉਦੋਂ ਗਾਹਾਂ ਗਾਣਾ ਸਿਸਟਮ ਨਕਸ ਹੋਇਆ ਪਿਆ। ਸੋ ਇਸ ਕਰਕੇ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ। ਹੱਲ ਦੱਸੋ ਪੰਜਾਬ ਦਾ, ਮੁੱਦਿਆਂ ਦੀ ਸਿਆਸਤ ਕਰੋ।
ਕੀ ਇਹੀ ਕਾਰਨ ਹੈ ਕਿ ਜਿਹੜੇ ਸੱਤਾ ਤੇ ਬਿਰਾਜਮਾਨ ਨੇ ਉਹਨਾਂ ਨੂੰ ਵੀ ਮੌਕਾ ਮਿਲਿਆ ਹੋਇਆ ਕਿ ਪੁਰਾਣੇ ਕੀ ਸਾਨੂੰ ਸਵਾਲ ਕਰਨਗੇ, ਉਹਨਾਂ ਨੇ ਤੇ ਆਪ ਆਇਆ ਕੁਝ ਬਹੁਤ ਕੁਝ ਚੰਨ ਚੜ੍ਹਿਆ। ਉਹ ਜਦੋਂ ਵੀ ਬੋਲਦੇ ਆ ਉਹ ਕਹਿੰਦੇ ਆ ਕਿ ਪੁਰਾਣਿਆਂ ਦੀ ਤਾਂ ਗੱਲ ਹੀ ਨਾ ਕਰੋ, ਇਹਨਾਂ ਦਾ ਸਾਡੇ ਕੋਲ ਜਵਾਬ ਹੀ ਨਹੀਂ ਹੈ, ਅਸੀਂ ਕੀ ਕਰਨਾ, ਸਾਡੇ ਵੱਲ ਫੋਕਸ ਕਰੋ।
ਨਾ ਠੀਕ ਹੈ ਇਹ ਗੱਲ, ਮੈਂ ਵੀ ਕਈ ਵਾਰ ਕਹਿਣਾ ਵੀ ਜਿਹੜੇ bhagwant mann ਦਾ ਵਿਰੋਧ ਕਰਦੇ ਨੇ, ਤੁਸੀਂ ਅਕਾਲੀਆਂ ਨੂੰ ਮੈਂ ਪੁੱਛਦਾ ਵੀ ਤੁਸੀਂ ਇਹ ਦੱਸ ਦਿਓ ਤੁਹਾਡੀ ਕਿਹੜੀ ਨੀਤੀ ਸੀ ਜਿਹੜੀ bhagwant mann ਨੇ ਗਲਤ ਪਾਸੇ ਮੋੜਤੀ। ਕਾਂਗਰਸ ਨੂੰ ਇਹ ਦੱਸ ਦਿਓ ਵੀ ਕਿਹੜੀ ਨੀਤੀ ਸੀ, ਕਿਹੜਾ ਤੁਹਾਡਾ ਸਿਸਟਮ ਸੀ ਜਿਹੜਾ bhagwant mann ਨੇ ਗਲਤ ਪਾਸੇ ਮੋੜਤਾ। ਉਹਨੇ ਆਪਣੀਆਂ ਕਈਆਂ ਦੇ ਉਲਟ ਕੀਤਾ, ਚਾਹੇ ਸਿਕਿਉਰਿਟੀ ਦਾ ਮਾਮਲਾ, ਚਾਹੇ ਮਸ਼ਹੂਰੀ ਦਾ ਮਾਮਲਾ। ਕਹਿੰਦਾ ਸੀ ਵੈਸੇ ਤਾਂ ਮੁਰਗੇ ਕੇ ਸਿਰ ਵੀ ਤਾਜ ਹੋਤਾ ਹੈ, ਦਿਲੋਂ ਮੇ ਰਾਜ ਹੋਤਾ ਹੈ। ਤੁਸੀਂ ਦੇਖੋ ਐਨ ਸੜਕਾਂ ਭਰੀਆਂ ਪਈਆਂ ਨੇ ਸਾਰੇ ਕਾਸੇ ਦੀਆਂ। ਇਹਨਾਂ ਦੀ ਆਲੋਚਨਾ ਤੁਸੀਂ ਕਰ ਸਕਦੇ ਹੋ, ਪਰ ਉਹ ਤੁਸੀਂ ਤੱਥਾਂ ਦੇ ਆਧਾਰ ਤੇ ਕਰ ਸਕਦੇ ਹੋ, ਨੀਤੀਆਂ ਤੇ ਫੈਸਲਿਆਂ ਦੀ ਆਲੋਚਨਾ ਨਹੀਂ ਕਰ ਸਕਦੇ। ਇਸੇ ਕਰਕੇ ਵਿਰੋਧ ਨਹੀਂ ਉੱਭਰ ਰਿਹਾ। ਤੰਤਰ ਦਾ ਫੇਲ ਹੋਣਾ, ਸਿਆਸਤਦਾਨਾਂ ਦਾ ਫੇਲ ਹੋਣਾ, ਇਸੇ ਕਰਕੇ ਫਿਰ ਲੱਖੇ ਸਿਧਾਣੇ ਤੇ ਭੀਮ ਆਪਣਾ ਭਾਨੇ ਸਿੱਧੂ ਵਰਗੇ ਆਉਂਦੇ ਨੇ। ਦੇਖੋ ਲੋਕਾਂ ਨੂੰ ਤਾਂ ਕੋਈ ਆਸ ਚਾਹੀਦੀ ਆ, ਉਹ ਫਿਰ ਹੀਰੋ ਦੀ ਤਲਾਸ਼ ਚਲੇ ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਆ, ਪੰਜਾਬ ਲਈ ਇਹ ਖਤਰਨਾਕ ਹਾਲਤ ਆ ਜਿਹੜੀ ਸਾਨੂੰ ਠੀਕ ਆ ਸਰਕਾਰ ਹਰਾਤੀ ਇਹ ਕਰਤੀ, ਪਰ ਜਦੋਂ ਤੱਕ ਤੁਸੀਂ ਇੱਕ ਮੰਤਵ ਵਾਲੀ ਗੱਲ ਲੈ ਕੇ ਸਾਹਮਣੇ ਨਹੀਂ ਆਉਂਦੇ ਨਾ ਜੀ, ਨੀਤੀਆਂ ਨੂੰ ਬਦਲਣ ਵਾਲੀ ਗੱਲ ਸਾਹਮਣੇ ਨਹੀਂ ਲੈ ਕੇ ਆਉਂਦੇ, ਉਦੋਂ ਤੱਕ ਅਸਲ 'ਚ ਮਸਲੇ ਹੱਲ ਨਹੀਂ ਹੋਣੇ, ਉਲਝੀ ਜਾਣਗੇ। ਹੁਣ ਪਹਿਲਾਂ ਉਹ ਦੋਸ਼ੀ, ਉਹ ਦੋਸ਼ੀ, ਹੁਣ ਇਹ 92 ਦੋਸ਼ੀ ਬਣ ਜਾਣਗੇ। ਇੱਕ ਗੱਲ ਮੇਰੀ ਸੁਣ ਲਓ ਜੀ, bhagwant mann ਨੇ ਉਦੋਂ ਕਿਹਾ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। bhagwant mann ਖੁਦ ਇਹੀ ਜਿਹੀ ਹਾਲਤ ਪੈਦਾ ਕਰ ਰਿਹਾ, ਮੈਨੂੰ ਡਰ ਲੱਗਦਾ, ਕਿਉਂਕਿ ਦੂਜੀਆਂ ਪਾਰਟੀਆਂ ਦੇ ਤਾਂ ਲੀਡਰ ਸੀ, ਜੰਮੇ ਹੋਏ ਸੀ, ਉਹਨਾਂ ਦਾ ਪਾਰਟੀ ਤੰਤਰ ਸੀ, ਇਹਨਾਂ ਦੇ ਪੱਲੇ ਕੁਛ ਹੈ ਨਹੀਂ। ਕਿਤੇ ਡਲੇ ਨਾ ਚੱਲਣ ਲੱਗ ਜਾਣ, ਇਹਨਾਂ ਨੂੰ ਕੰਧ ਤੇ ਲਿਖਿਆ ਪੜ੍ਹਨਾ ਚਾਹੀਦਾ।
ਸਾਬਕਾ ਮੁੱਖ ਮੰਤਰੀ ਤਾਂ ਡਲਿਆਂ ਤੋਂ ਪਾਥੀਆਂ ਤੱਕ ਆ ਗਏ।
ਚਲੋ ਉਹ ਤਾਂ ਚੱਲਦੇ ਹੀ ਰਹਿੰਦੇ ਨੇ। ਉਹ ਅੱਜ ਕੱਲ੍ਹ ਪਾਥੀਆਂ ਘੱਟ ਨੇ ਨਾ, ਉਹਨਾਂ ਨੂੰ ਪਤਾ ਨਹੀਂ ਗੈਸ ਗੂਸ ਬਹੁਤ ਜ਼ਿਆਦਾ ਹੋ ਗਈ।
ਬਹੁਤ ਸ਼ੁਕਰੀਆ ਜੀ। ਤਾਂ malwinder singh malhi ਜੀ ਹੋਰਾਂ ਨੇ ਆਪਣੇ ਸਮਝ ਮੁਤਾਬਕ ਆਪਣੇ ਵਿਚਾਰਾਂ ਨੂੰ ਸਾਹਮਣੇ ਰੱਖਿਆ। ਤੁਸੀਂ ਇਹਨਾਂ ਮੁੱਦਿਆਂ ਬਾਰੇ ਕੀ ਸੋਚਦੇ ਹੋ? ਪੰਜਾਬ ਦੀ ਜਿਹੜੀ ਸਿਆਸਤ ਚੱਲ ਰਹੀ ਹੈ, ਖਾਸ ਕਰਕੇ ਵਾਇਆ ਭਾਨਾ ਸਿੱਧੂ, ਸੰਗਰੂਰ 'ਚ ਜਿਹੜਾ ਇਕੱਠ ਹੋਇਆ ਉਹਦੇ ਬਾਰੇ ਕੁਝ ਗੱਲਾਂ, ਪੂਰੀਆਂ ਸਿਆਸੀ ਧਿਰਾਂ ਕਿੱਥੇ ਕਿੱਥੇ ਸਟੈਂਡ ਕਰਦੀਆਂ ਨੇ ਤੇ ਕਿੱਥੇ ਸਟੈਂਡ ਲੈਣਾ ਚਾਹੀਦਾ ਹੈ, ਸਾਰੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਇਹਨਾਂ ਮੁੱਦਿਆਂ ਬਾਰੇ ਕੀ ਸਮਝਦੇ ਹੋ? ਆਪਣੀ ਆਪਣੀ ਰਾਏ, ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਬਣੇ ਰਹੋ ABC Punjab ਦੇ ਨਾਲ।